ਫਤਿਹਗੜ ਚੂੜੀਆਂ ਦੀ ਵਾਰਡ ਨੰਬਰ ਦੋ ਕ੍ਰਿਸ਼ਨ ਮੁਹੱਲੇ ਦੇ ਵਿਖੇ ਗਰੀਬ ਪਰਿਵਾਰ ਦੇ ਘਰ ਇੱਕ ਕਮਰੇ ਨੂੰ ਅਚਾਨਕ ਅੱਗ ਲੱਗਣ ਦੇ ਅੰਦਰ ਦੱਸਦੇ ਕਿ ਅੰਦਰ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ, ਜਿਸ ਨੂੰ ਕਿ ਮੁਹੱਲਾ ਵਾਸੀਆਂ ਨੇ ਬੜੀ ਮੁਸ਼ੱਕਤ ਦੇ ਨਾਲ ਬੁਝਾਇਆ। ਇਸ ਸੰਬੰਧੀ ਘਰ ਦੇ ਮਾਲਕ ਧਰਮਪਾਲ ਅਤੇ ਉਸ ਦੀ ਪਤਨੀ ਸ਼ਿੰਦੀ ਨੇ ਦੁਖੀ ਚਿਹਰੇ ਦੇ ਨਾਲ ਜਿਹੜਾ ਹੈ ਦੱਸਿਆ ਹੈ ਕਿ ਦੁਪਹਿਰ ਦੇ ਸਮੇਂ ਆਪਣੇ ਘਰ ਦੇ ਬਾਹਰ ਬੈਠੇ ਉਹ ਬੈਠੇ ਹੋਏ ਸਨ ਕਿ ਉਹਨਾਂ ਦੇ ਗੁਆਂਢੀਆਂ ਨੇ ਰੌਲਾ ਪਾ ਕੇ ਉਹਨਾਂ ਦੇ ਉੱਪਰ ਵਾਲੇ ਕਮਰੇ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਹੈ ਅਤੇ ਜਦੋਂ ਉਹਨਾਂ ਦੇ ਜਲਦੀ ਜਾ ਕੇ ਉੱਪਰ ਵੇਖਿਆ ਤਾਂ ਉਹਨਾਂ ਦੇ ਕਮਰੇ ਦੇ ਵਿੱਚ ਪੂਰੀ ਤਰੀਕੇ ਦੇ ਨਾਲ ਅੱਗ ਲੱਗ ਚੁੱਕੀ ਸੀ ਅਤੇ ਅੰਦਰ ਪਿਆ ਸਾਰਾ ਸਮਾਨ ਅੱਗ ਦੀ ਲਪੇਟ ਦੇ ਵਿੱਚ ਆ ਕੇ ਸੜ ਰਿਹਾ ਸੀ, ਜਿਸ ਨੂੰ ਕਿ ਮੁਹੱਲਾ ਵਾਸੀਆਂ ਨੇ ਬੜੀ ਮੁਸ਼ਕਲ ਦੇ ਨਾਲ ਪਾਣੀ ਪਾ ਕੇ ਅੱਗ ਨੂੰ ਕਾਬੂ ਪਾਇਆ। ਨਾਲ ਹੀ ਇਹ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੀ ਬੇਟੀ ਦੇ ਵਿਆਹ ਵਾਲਾ ਸਮਾਨ ਵੀ ਅੰਦਰ ਸਾਰਾ ਸੜ ਕੇ ਸੁਆਹ ਹੋ ਗਿਆ ਹੈ। ਉਹਨਾਂ ਨੇ ਪ੍ਰਸ਼ਾਸਨ ਦੇ ਕੋਲ ਹੁਣ ਮਦਦ ਦੀ ਗੁਹਾਰ ਲਗਾਈ ਹੈ।
ਉਹ ਅਸੀਂ ਤੇ ਜੀ ਥੱਲੇ ਬੈਠੇ ਹਾਂ, ਸਾਨੂੰ ਤੇ ਕੋਈ ਸਮਝ ਨਹੀਂ ਲੱਗੀ ਕੋਈ ਕੀ ਬਣ ਗਿਆ ਥਾ ਉੱਤੇ, ਤੇ ਦੁਨੀਆ ਆਣ ਕੇ ਤੇ ਮੁੰਡਿਆਂ ਨੇ ਆਣ ਕੇ ਤੇ ਫਟਾਫਟ ਤੇ ਬ- ਉਹਨਾਂ ਨੂੰ ਉਹਨਾਂ ਵਿਚਾਰਿਆਂ ਬ- ਬਹੁਤ ਆ ਥੋੜਾ ਇਨਵੇਟਰ ਨੇ ਬਹੁਤ ਨੁਕਸਾਨ ਕਰਨਾ ਸੀ ਸਾਡਾ, ਤੇ ਉਹ ਇਨਵੇਟਰ ਉਹਨਾਂ ਬਚਾ ਕੇ ਬਚਾ ਲਿਆ ਤੇ ਅੱਗ ਮੱਚ ਗਈ ਥੱਲੇ ਉੱਤੇ, ਤੇ ਇਨਵੇਟਰ ਇੱਕ ਸਾਈਡ ਤੇ ਹੀ ਉਹਨਾਂ ਖ- ਮਤਲਬ ਖਿੱਚ ਲਿਆ।
ਅਸੀਂ ਤੇ ਰੌਲਾ ਪਾਇਆ ਲੋਕਾਂ ਨੂੰ,
ਪਤਾ ਲੱਗਾ ਵੀ ਕਿਸ ਤਰ੍ਹਾਂ ਅੱਗ ਲੱਗੀ?
ਤੇ ਪਤਾ ਹੀ ਨਹੀਂ ਲੱਗਾ ਜੀ ਕਿਸ ਤਰ੍ਹਾਂ ਅੱਗ ਲੱਗ ਗਈ ਆ।
ਸਾਨੂੰ ਲੋਕਾਂ ਨੇ ਦੱਸਿਆ ਬਾਹਰੋਂ।
ਸਾਨੂੰ ਲੋਕਾਂ ਨੇ ਦੱਸਿਆ ਜੀ,
ਤੇ ਕਿ ਕਿੰਨੇ ਕਿਹੜੇ ਲੋਕ?
ਗਵਾਂਢੋਂ ਆਉਂਦੇ ਸੀ ਬਾ ਕੁੜੀਆਂ ਦੋ ਗਲੀ ਚੋਂ।
ਤੇ ਤੁਸੀਂ ਤਾਂ ਨੀਚੇ ਬੈਠੇ ਤੇ ਛੱਤ ਤੇ ਫਿਰ ਜਦੋਂ ਅੱਗ ਲੱਗੀ ਕਿਸ ਤਰ੍ਹਾਂ ਪਤਾ ਲੱਗਾ ਵੀ ਅੱਗ ਲੱਗੀ ਹੈ?
ਉਹ ਧੂੰਆਂ ਨਿਕਲਿਆ ਨਾ ਜੀ, ਆਂਦੀ ਆ ਬੂਹੇ ਰਾਹ ਉੱਤੋਂ ਦੀ ਧੂੰਆਂ ਬ- ਬੂਹੇ ਰਾਹ ਨਿਕਲਿਆ ਤੇ ਲੋਕੀ ਕਹਿੰਦੇ ਵੀ ਉੱਤੇ ਤੇ ਅੱਗ ਤੁਹਾਡੇ ਲੱਗੀ ਆ। ਤੇ ਮੈਂ ਇਹੀ ਸੋਚਿਆ ਵੀ ਨਹੀਂ ਨਹੀਂ ਉਦਾਂ ਹੀ ਕਿਸੇ ਨੇ ਉਹ ਕੋ ਨਾ ਲੀੜੇ ਲਾੜੇ ਕੋ ਸਾੜੇ ਹੋਣੇ ਆ, ਤੇ ਉਹ ਪਤਾ ਲੱਗਾ ਤੇ ਉਧਰੋਂ ਫਿਰ ਗਾ- ਦੇਹ ਤੇਰੇ ਦੀ ਮੁੰਡੇ ਆ ਗਏ ਭੱਜ ਕੇ ਨੱਠੇ ਨੱਠੇ। ਉਹ ਸਮ ਉਹਨਾਂ ਸਾਰਿਆਂ ਨਹੀਂ ਤੇ ਇਨਵੇਟਰ ਦਾ ਨੁਕਸਾਨ ਬੜਾ ਕਰਨਾ ਸੀ ਜੀ ਉਹਨੇ ਬੱਤੀ ਨੇ।
ਹੁਣ ਕਿੰਨਾ ਕੁ ਨੁਕਸਾਨ ਹੋਇਆ?
ਉਹਨਾਂ ਦਾ ਸਾਰਾ ਦਾ ਕੁੜੀ ਦਾ ਕੱਪੜੇ ਪੇਟੀ ਭਰੀ ਦਾਜ ਹੀ ਕੁੜੀ ਦਾ, ਹਲੇ ਦੇਣਾ ਸੀ ਵਿਚਾਰੀ ਦਾ, ਉਹ ਸਾਰਾ ਹੀ ਉਹ ਰਜਾਈਆਂ ਰਜੂਈਆਂ ਸੜ ਗਈਆਂ।
ਸਾਡਾ ਬਹੁਤ ਨੁਕਸਾਨ ਹੋ ਗਿਆ, ਸਾਰਾ ਸਮਾਨ ਕੋ ਬਚਿਆ ਹੀ ਨਹੀਂ ਸਾਡਾ ਜੀ, ਕੁੜੀ ਦਾ ਦਾਜ ਹੀ।
ਮੈਂ ਉੱਥੇ ਬਾਹਰ ਬੈਠੀ ਆ ਤੇ ਉਹ, ਆ ਕਾਕਾ ਨਿੱਕਾ ਜਿਹਾ ਕਹਿੰਦਾ ਨਾਨੀ ਮੈਨੂੰ ਚਾਹ ਬਣਾ ਦੇ, ਤੇ ਮੈਂ ਨਾ ਇਹ ਕਹਿੰਦਾ ਇੱਥੇ ਕੁਝ ਸਮਾਨ ਹੀ, ਕਹਿੰਦਾ ਨਾਨੀ ਮੈਂ ਕੋਠੇ ਤੇ ਰੱਖਵਾਂ, ਤੇ ਇਹ ਰੱਖਣ ਆਇਆ ਤੇ ਉਧਰੋਂ ਆਵਾਜ਼ ਉਹ ਵਹੁਟੀਆਂ ਸਾਡੀਆਂ ਆਵਾਜ਼ਾਂ ਮਾਰਦੀਆਂ, ਚੱਲ ਆ ਕਿੱਧਰ ਅੱਗ ਲੱਗੀ, ਕਿੱਧਰ ਅੱਗ ਲੱਗੀ, ਹਾਏ। ਮੈਂ ਕਿਹਾ ਹਾਏ ਆ ਮੇਰਾ ਤਾਂ ਮੁੰਡਾ ਉੱਤੇ ਆ। ਮੈਂ ਭੱਜੀ ਆਈ ਦਵਾ ਦਾ ਲੋਕਾਂ ਨੂੰ, ਮੈਂ ਭੱਜੀ ਫੇਰ ਥੱਲੇ ਗਈ, ਹਾਏ ਮੇਰੇ ਅੰਦਰ ਇਨਵਰਟਰ ਲੱਗਾ ਜੇ, ਮੇਰੇ ਬਚਾ ਲਓ, ਮੈਂ ਮੇਰੇ ਅੰਦਰ ਅੱਗ ਸਾਰੇ ਲੱਗ ਗਈ ਜੇ। ਮੈਂ ਲੋਕਾਂ ਨੂੰ ਦਵਾ ਦਵਾ ਆਵਾਜ਼ਾਂ ਮਾਰੀਆਂ, ਲੋਕੀ ਆਣ ਕੇ ਦਵਾ ਦਵਾ ਮੁੰਡਿਆਂ ਵਿਚਾਰਿਆਂ ਨੇ ਆਣ ਕੇ ਪਾਣੀ ਮਾਰ ਮਾਰ ਕੇ ਅਹ ਅੱਗ ਬੁਝਾਈ, ਸਾਰੇ ਅੰਦਰ ਦੀਆਂ ਪੇਟੀਆਂ ਪੁੱਟੀਆਂ ਬਾਹਰ ਕੱਢੀਆਂ, ਸਾਰਾ ਬਿਸਤਰੇ ਸੜ ਗਏ, ਸਾਰੇ ਕੱਪੜੇ, ਸਾਰਾ ਕੁਛ ਤਬਾਹ ਹੋ ਗਿਆ ਭਾਜੀ।
ਕਿੰਨਾ ਕੁ ਸੀ ਸਮਾਨ?
ਸਮਾਨ ਆ ਬ- ਬੜਾ ਹੀ ਆ, ਵੇਖੋ ਕੱਪੜੇ ਕੁਪੜੇ ਸਾਰੇ, ਦਾਜ ਵੀ ਸੀ ਸਾਰਾ, ਸਾਡੇ ਬੱਚਿਆਂ ਦੇ ਕੱਪੜੇ ਹੀ ਨਵੇਂ ਲਿਆ ਲਿਆ ਕੇ ਸਾਰੇ ਮੈਂ ਤਹਿਵਾਂ ਲਾਈਆਂ ਸੀ, ਉਹ ਉੱਥੇ ਹੀ ਸਾਰੇ ਭੁੱਜ ਗਏ ਵਿੱਚ ਹੀ।
ਕੁੜੀ ਦਾ ਦਾਜ।
ਜਿਹੜਾ ਦਾਜ ਵਾਲੇ ਉਹ ਕਿਹਦਾ ਗੁੱਡੀ ਦਾ ਬਣਾਇਆ ਸੀ?
ਹਾਂਜੀ।
ਗੁੱਡੀ ਦਾ ਹੀ ਦਾਜ ਦੇ ਇੱਥੇ, ਹਾਂ ਵਿਆਹ ਉਹ ਕੁੜੀ ਦਾ ਤਾਂ ਇੱਥੇ ਪਿਆ ਸੀ ਬਿਸਤਰੇ ਬੁਸਤਰੇ ਸਾਰੇ।
ਵਿਆਹ ਕਦੋਂ ਸੀ? ਕਦੋਂ ਸੀ ਵਿਆਹ?
ਵਿਆਹ ਦੇ ਵਾਸਤੇ ਤਾਂ ਕੱਪੜੇ ਪਏ ਕੁੜੀ ਦੇ ਇੱਥੇ, ਬਿਸਤਰੇ ਪਏ ਭਰਾਏ ਸੀ, ਤੇ ਉਹ ਵੇਖੋ ਸਾਰੇ ਭੇ ਉਹ ਸਾਰੇ ਸੜ ਗਏ ਜੇ। ਕਿ ਸਾਡਿਆ ਕੁੜੀ ਨੇ ਲਿਆਂਦਾ ਸੀ ਨਵਾਂ ਹਲੇ, ਉਹ ਵੀ ਸੜ ਗਿਆ, ਇੱਕ ਉਹ ਸਾਡਾ ਸੜ ਗਿਆ, ਦੋ ਪੱਖੇ ਸੜ ਗਏ ਜੇ।
ਉਹ ਬਿਸਤਰੇ, ਕੱਪੜੇ?
ਹਾਂ, ਕੱਪੜੇ ਕਿੰਨੇ ਆ, ਬਿਸਤਰੇ।